ਨਾ ਗੁੱਡੂ ਦੀ ਬੀਬੀ, ਬੜਾ ਹੀ ਮਾੜਾ ਹੋਇਆ। ਆਹੋ, ਕਹਿੰਦੇ ਕਹਿੰਦੇ ਆਪਣੇ ਅੰਮ੍ਰਿਤਸਰ 'ਚ ਵੀ ਚੱਲੇ ਆ ਕਿ ਬੰਬ ਡਿੱਗੇ। ਬੜਾ ਮਾੜਾ ਵੇ ਗੁੱਡੂ ਦੀ ਬੀਬੀ, ਮੈਨੂੰ ਤੇ ਨਹੀਂ ਪਤਾ। ਆਹ ਸਿਆਸਤਦਾਨਾਂ ਦਾ ਤੇ ਕੁਛ ਨਹੀਂ ਪਤਾ ਹੈ ਨਾ ਮੈਨੂੰ ਇਹਦੀ ਬਾਰੇ ਨੌਲੇਜ ਹੀ ਕੋਈ। ਆਹੋ, ਪਰ ਅੜੀਏ ਉਧਰ ਮਰਨ ਚਾਹੇ ਇੱਧਰ ਮਰਨ, ਹੈ ਨੁਕਸਾਨ ਤੇ ਨੁਕਸਾਨ ਆਪਣੇ ਆਪਣੀ ਆਮ ਜਨਤਾ ਦਾ ਹੀ ਨੁਕਸਾਨ ਆ। ਇੰਨਾ ਵੱਡੇ ਬੰਦਿਆਂ ਦਾ ਕੀ ਜਾਣਾ, ਸਿਆਸਤਦਾਨੀਆਂ ਦਾ। ਆ ਭੈਣ ਜੀ, ਇਹਨਾਂ ਨੇ ਤੇ ਲੜਾਈਆਂ ਕਰਾ ਕੇ ਤੇ ਆਪ ਮੈਂ ਕਹਿੰਦੀ ਕਿਤੇ ਚੱਲ ਜਾਣਾ ਵਾ ਐ ਜਹਾਜ਼ਾਂ 'ਚ ਬਹਿ ਕੇ। ਆਹੋ, ਨੁਕਸਾਨ ਸਾਡੇ ਆਮ ਬੰਦਿਆਂ ਦਾ ਹੈ। ਮੈਂ ਕਹਿੰਦੀ ਆ ਜਿਹੜੇ ਬਾਰਡਰਾਂ ਤੇ ਲਾਏ ਹੀ ਉਹ ਹੈ, ਇਹ ਵੀ ਕਿਸੇ ਦੇ ਹੈ ਪੋਤੇ ਆ, ਘਰ ਵਾਲਾ ਆ ਕਿਸੇ ਦਾ ਹੈ, ਬੱਚੇ ਨਿੱਕੇ ਨਿੱਕੇ ਇਹਨਾਂ ਦੇ। ਆਹੋ, ਜੀ ਡੀਕਦੇ ਆ ਤੇ ਕਿਤੇ ਕਿੰਨੇ ਵੇ ਨੁਕਸਾਨ ਹੁੰਦੇ, ਕਿੰਨੇ ਮਰ ਗਏ ਹੈ। ਕਿੱਡੀ ਗਲਤ ਗੱਲ ਆ। ਆਹੋ, ਭਾਵੇਂ ਭਾਵੇਂ ਉੱਧਰ ਮਰਨ ਤੇ ਭਾਵੇਂ ਲਹਿੰਦੇ ਵੱਲ ਮਰਨ ਤੇ ਭਾਵੇਂ ਚੜ੍ਹਦੇ ਵੱਲ ਮਰਨ, ਹੈ ਤੇ ਗੁੱਡੂ ਦੀ ਬੀਬੀ ਨੁਕਸਾਨ ਹੀ ਆ ਹੈ। ਪਰ ਗਲਤ ਹੋਣ ਡਿਆ ਵਾ, ਬਹੁਤ ਗਲਤ ਹੋਣ ਡਿਆ। ਮੈਂ ਕਹਿੰਨੀ ਹੋਣਾ ਨਹੀਂ ਚਾਹੀਦਾ ਵਾ ਇੱਦਾਂ। ਹਾਂ, ਇਹਨਾਂ ਸਿਆਸਤਦਾਨਾਂ ਦਾ ਕੀ ਜਾਣਾ ਆ, ਮਰਦਾ ਤੇ ਸਾਡੇ ਵਰਗਾ ਆਮ ਬੰਦਾ। ਮਾਂ ਤੇ ਕਿਤੇ ਲੋਕੀ ਐ ਟਾਈਮ ਪਾਸ ਕਰਨ ਡੇ ਆਪਣਾ, ਇੰਨੀ ਮਹਿੰਗਾਈ, ਉੱਤੋਂ ਜੰਗਾਂ ਲਾਤੀਆਂ। ਭੈਣ ਜੀ, ਜੰਗ ਦਾ ਤੇ ਨਾ ਹੀ ਮਾੜਾ। ਹਾਂ, ਨਾ ਨਾ ਗੁੱਡੂ ਦੀ ਬੀਬੀ, ਅੰਮ੍ਰਿਤਸਰ ਆਪਣੇ ਚ ਵੇਖ ਰਾਤੀ ਕਿੱਦਾਂ ਦੁਨੀਆ ਤਰਾਸ ਤਰਾਸ ਕਰਨ ਡਈ। ਆਹ ਕਹਿੰਦੇ ਪਿੰਡਾਂ 'ਚ ਵੀ ਕਿਤੇ ਪੈਲੀਆਂ 'ਚ ਮਿਲੇ ਆ ਹਨਾ ਬੰਬ ਬੁੰਬ ਜੇ। ਹਾਂ, ਮੈਂ ਤੇ ਜਦੋਂ ਖਬਰਾਂ ਵੇਖਨੀ ਨਾ, ਰੂਹ ਕੰਬ ਜਾਂਦੀ ਗੁੱਡੂ ਦੀ ਬੀਬੀ, ਰੂਹ ਕੰਬ। ਇੰਨਾ ਸੱਚੀ ਕਿਤੇ ਮੰਦਾ ਹਾਲ ਹੀ ਕਿਤੇ, ਮੈਂ ਕਹਿੰਨੀ ਆ ਡਰ ਲੱਗਦਾ। ਆਹ ਤੇ ਅੱਜ ਤਾਂ ਕਿਤੇ ਫੌਜੀਆਂ ਦੀਆਂ ਘਰ ਦੀਆਂ ਦੇ ਮੂੰਹ ਵੇਖੀਦੇ ਨਾ ਭੈਣ ਜੀ, ਤੇ ਕਿਤੇ ਡਰ ਲੱਗਦਾ ਉਹਨਾਂ ਵੱਲ ਵੇਖ ਕੇ। ਆ ਕਿੰਨਾ ਮਾੜਾ ਹੁੰਦਾ, ਗਲਤ ਹੋਣ ਡਿਆ ਜੋ ਕੁਛ ਵੀ ਹੋਣ ਡਿਆ, ਭਾਵੇਂ ਉੱਧਰ ਦੇ ਤੇ ਭਾਵੇਂ ਇੱਧਰ ਦੇ। ਹਾਂ, ਬਹੁਤ ਗਲਤ ਹੋਣ ਡਿਆ ਵੇ ਭੈਣ ਜੀ, ਕੁਝ ਕੁ ਬੰਦਿਆਂ ਕਰਕੇ ਸਾਰੀ ਦੁਨੀਆ ਨੂੰ ਤੰਗ ਕੀਤਾ ਹੈ। ਚਲੋ ਮੰਨਿਆ ਉਹ ਜੋ ਪਹਿਲਗਾਮ 'ਚ ਹੋਇਆ ਮਾੜਾ ਹੋਇਆ, ਬਹੁਤ ਮਾੜਾ ਹੋਇਆ, ਪਰ ਜਿਨ੍ਹਾਂ ਨੇ ਕੀਤਾ ਉਹਨਾਂ ਨੂੰ ਸਜ਼ਾ ਮਿਲੇ ਨਾ। ਆਮ ਜਨਤਾ ਦਾ ਕੀ ਕਸੂਰ ਹੈ? ਹਾਂ, ਨਾ ਭੈਣ ਜੀ, ਨੌਲੇਜ ਨਾਲੇਜ ਤੇ ਵੇ ਮੈਨੂੰ ਕੋਈ ਨਹੀਂ। ਆਹੋ, ਪਰ ਇਹ ਹੀ ਵੀ ਰਾਤ ਨੂੰ ਕਿਤੇ ਨੀਂਦ ਨਹੀਂ ਆਉਂਦੀ, ਉੱਠ ਉੱਠ ਕੇ ਕਿਤੇ ਬੜਾ ਬੜਾ ਉੱਠੀਦਾ ਹੀ ਵੀ ਕਿਤੇ ਕਦੇ ਕੋਈ ਨੁਕਸਾਨ ਨਾ ਹੋ ਜੇ। ਹਾਂ, ਤੇ ਕਿਤੇ ਨਿਆਣੇ ਵੀ ਸਾਡੇ ਸਹਿਮੇ ਪਏ ਆਦਮਾ ਹੀ ਕਿਤੇ ਲੋਕੀ ਰੋਟੀ ਸੁੱਖ ਦੀ ਖਾਣ ਲੱਗਦੇ ਤੇ ਓਨੇ ਚਿਰ ਨੂੰ ਕੁਝ ਨਾ ਕੁਝ ਹੋ ਜਾਂਦਾ। ਪਹਿਲਾਂ ਭੈਣ ਜੀ ਕਰੋਨਾ ਨੇ ਨਹੀਂ ਉੱਠਣ ਦਿੱਤਾ ਹੈ, ਕਿੰਨੇ ਨਿਆਣਿਆਂ ਦੀਆਂ ਪੜ੍ਹਾਈਆਂ ਖਰਾਬ ਹੋਈਆਂ, ਕਿੰਨਾ ਲੋਕੀ ਬੇਰੁਜ਼ਗਾਰ ਹੋ ਗਏ ਉਦੋਂ ਹੈ, ਕਿੰਨਿਆਂ ਦੇ ਕੰਮ ਛੁੱਟ ਗਏ। ਤੇ ਆ ਹੁਣ ਵੇਖ ਲਾ, ਹੁਣ ਵੇ ਹੁਣ ਵੀ ਕੀ ਕੁਛ ਹੋਣ ਡਿਆ। ਹੁਣ ਵੀ ਕਹਿੰਦੇ ਆ ਅਕੇ ਲੋਕਡਾਊਨ ਲੱਗ ਜਾਣਾ ਫੇਰ, ਤੇ ਲੋਕੀ ਤੇ ਕਿਤੇ ਸਮਾਨ ਇਕੱਠਾ ਕਰਨ ਡਏ ਭੈਣ ਜੀ। ਆਹ ਕਿਤੇ ਕਰਿਆਨੇ ਵਾਲੀ ਆਪਣੇ ਬਾਜ਼ਾਰ 'ਚ ਵੇਖੀ ਜਾ ਕੇ, ਕਰਿਆਨੇ ਤੇ ਕਹਿੰਦੇ ਕਰਿਆਨਾ ਕਿਤੇ ਐ ਸਾਰਾ ਖਾਲੀ ਕਰਤਾ। ਆਹੋ, ਲੋਕੀ ਤੇ ਕਿਤੇ ਕਮਲੇ ਹੋਏ ਪਏ ਆ। ਤੇ ਭੈਣ ਜੀ ਭੈਣ ਜੀ ਗਲਤ ਗੱਲ ਆ ਜੋ ਕੁਛ ਵੀ, ਮੈਂ ਕਹਿੰਦੀ ਬਹੁਤ ਗਲਤ ਗੱਲ ਆ। ਤੇ ਇੰਨਾ ਸੱਚੀ ਮੂਡ ਖਰਾਬ ਹੋਇਆ ਈ ਉਹ ਹੈ। ਤੇ ਜੇ ਚੱਲ ਜੇ ਉਹ ਕਹਿੰਦੇ ਤੇ ਲੋਕੀ ਕਿਹੜਾ ਮੰਨਦੇ ਆ ਲੋਕੀ। ਮੈਂ ਕਹਿੰਦੀ ਕਿਤੇ ਲਾਈਟਾਂ ਨਹੀਂ ਬੰਦ ਕਰਦੇ। ਆਹੋ, ਕਹਿੰਦੇ ਇੱਥੇ ਪਿੱਛੇ ਪਿੰਡ ਜਿਹਾ ਵੀ ਕੋਈ ਤੇ ਉੱਥੇ ਵੀ ਪੈਲੀਆਂ 'ਚ ਡਿੱਗ ਗਈ ਆ ਕਿ ਕੀ ਮਜ਼ਾਇਲ ਮਜ਼ੂਲ ਜਿਹੜੀ ਕਹਿੰਦੇ।
ਆਹ ਆਂਦੇ ਬੰਦ ਨਹੀਂ ਕਰਦੇ ਬੱਤੀਆਂ। ਚੱਲ ਜੇ ਉਹਨਾਂ ਨੇ ਕਿਹਾ ਤੇ ਤੁਸੀਂ ਵੀ ਬੱਤੀਆਂ ਬੰਦ ਕਰ ਲਓ ਉੱਥੇ ਕੀ ਭੈਣ ਜੀ। ਤੇ ਜੇ ਭੈਣ ਜੀ ਬੱਤੀਆਂ ਬੰਦ ਕਰ ਲੈਂਦੇ ਆ ਨਾ, ਤੇ ਨਖੱਤੇ ਫੋਨਾਂ ਦੇ ਉੱਤੇ ਆਏ ਜੀ ਬਲੈਕ ਆਊਟ ਬਲੈਕ ਆਊਟ ਕਰ ਕਰਕੇ ਤੇ ਵੀਡੀਓ ਪਾਉਣ ਦੇ ਫੋਨਾਂ ਤੇ। ਦੱਸ, ਸਾਰੀ ਦੁਨੀਆ ਨੂੰ ਹੀ ਪਤਾ ਬਲੈਕ ਆਊਟ ਹੈ, ਤੁਸੀਂ ਕੋਈ ਅਲੋਕਾਰ ਦੱਸਣਾ। ਮੈਂ ਕਹਿੰਦੀ ਜਨਤਾ ਵੀ ਨਹੀਂ ਹਟਦੀ ਸਾਡੀ। ਆਹੋ, ਹਰ ਇੱਕ ਚੀਜ਼ ਨੂੰ ਤੇ ਭੈਣ ਜੀ ਮਜ਼ਾਕ ਚ ਲੈਂਦੀ। ਤੇ ਭੈਣ ਜੀ ਜਾਨ ਸੁੱਕੀ ਪਈ ਆ। ਸਾਡੇ ਨਾਨੀਆਂ ਨਾਨੀ ਦਾਦੀ ਹੁਣੀ ਦੱਸਦੇ ਹੁੰਦੇ ਸੀ ਨਾ ਜਦੋਂ ਗੱਲਾਂ, ਤੇ ਭੈਣ ਜੀ ਡਰ ਲੱਗਦਾ ਹੁੰਦਾ ਸੀ। ਅੱਜ ਕੱਲ੍ਹ ਦੇ ਤੇ ਉਹ ਸੋਚਦੇ ਆ ਵੀ ਬੰਬ ਵੇਖਾਂਗੇ, ਜਹਾਜ਼ ਵੇਖਾਂਗੇ, ਵੀਡੀਓ ਬਣਾਉਂਦੇ ਭੈਣ ਜੀ। ਹਾਂ, ਬਹੁਤ ਗਲਤ ਗੱਲ। ਮੈਨੂੰ ਨਹੀਂ ਇਹ ਗੱਲ ਭੈਣ ਜੀ ਚੰਗੀ ਲੱਗੀ। ਇਹ ਗੱਲ ਨੂੰ ਪੜ੍ਹੇ ਲਿਖੇ ਆ ਹੁਣ ਹੈ ਸਾਰੇ, ਇਹ ਗੱਲ ਨੂੰ ਬਹਿ ਕੇ ਵੀ ਨਿਬੇੜ ਲੈਣਾ ਚਾਹੀਦਾ। ਜ਼ਰੂਰੀ ਥੋੜਾ ਵੀ ਜੰਗ ਹੀ ਲਾਉਣੀ। ਹਾਂ ਆ ਇਹ ਕੋਈ ਮਸਲਾ ਨਹੀਂ ਹੈਗਾ। ਆਹ ਚੱਲ ਭੈਣੇ, ਰੋਟੀ ਪਾਣੀ ਟਾਈਮ ਨਾਲ ਕਰ ਲਈਏ ਹੈ। ਹਾਂ, ਸੱਤ ਵਜ ਚੱਲੇ ਤੇ ਫਿਰ ਤੈਨੂੰ ਪਤਾ ਬਲੈਕ ਆਊਟ ਕੀ ਕਹਿੰਦੇ, ਬੱਤੀਆਂ ਬੰਦ ਹੋ ਜਾਣੀ। ਹਾਂ ਨਾ, ਮੈਂ ਸਾਰੀਆਂ ਕਰਦੀ, ਤੂੰ ਵੀ ਸਾਰੀਆਂ ਬੱਤੀਆਂ ਬੰਦ ਕਰਿਆ ਕਰ। ਹਾਂ ਹਾਂ, ਨਹੀਂ ਸੇਫਟੀ ਕਰਨੀ ਚਾਹੀਦੀ। ਠੀਕ ਹੈ, ਹੁਣ ਆਲਾ ਕੈਮਰਾ।